ਅਕਸਰੀ ਟਰੈਵਲ ਏਜੰਟ ਪੋਲੇ-ਪਾਲੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਆਪਣੇ ਚਾਤਸੇ ਵਿੱਚ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜ ਦਿੰਦੇ ਨੇ ਤੇ ਬਾਅਦ ਵਿੱਚ ਉਹ ਦਰਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਜਾਂਦੇ ਨੇ ਇਸੇ ਤਰ੍ਹਾਂ ਇੱਕ ਘਟਨਾ ਤੁਹਾਡੇ ਨਾਲ ਜੋ ਸਾਂਝੀ ਕਰਨ ਜਾ ਰਿਆਂ ਕਿ ਜਿਲ੍ਹਾ ਮੋਗਾ ਦੀ ਰਹਿਣ ਵਾਲੀ ਇੱਕ ਲੜਕੀ ਜਿਹੜੀ ਸੀਰੀਆ ਦੇ ਵਿੱਚ ਨਰਕ ਵਰਗੀ ਜ਼ਿੰਦਗੀ ਪਤੀਤ ਕਰਨ ਤੋਂ ਬਾਅਦ 2 ਮਹੀਨਿਆਂ ਬਾਅਦ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲਾ ਦੇ ਯਤਨਾ ਸਦਕਾ ਵਾਪਸ ਭਾਰਤ ਪਰਤ ਆਉਂਦੀ ਹੈ ਤੇ ਆਪਣੇ ਪਰਿਵਾਰ ਵਿੱਚ ਵਾਪਸ ਪਰਤ ਕੇ ਖੁਸ਼ੀ ਦਾ ਮਾਹੌਲ ਹੈ ਜਿਹੜਾ ਪਰਿਵਾਰਿਕ ਮੈਂਬਰਾਂ ਦੇ ਵਿੱਚ ਹੋ ਜਾਂਦਾ ਹੈ ਉਸ ਤੋਂ ਇਲਾਵਾ ਉਸਨੇ ਆਪਣੀ ਹੱਡ ਬਿੱਤੀ ਸੁਣਾਉਂਦੇ ਵੀ ਦੱਸਿਆ ਕਿ ਉਸ ਨੂੰ ਉੱਥੇ ਨਾ ਤਾਂ ਖਾਣਾ ਦਿੱਤਾ ਜਾਂਦਾ ਸੀ ਤੇ ਨਾ ਹੀ ਕਿਸੇ ਕੰਮ ਦੇ ਪੈਸੇ ਦਿੱਤੇ ਜਾਂਦੇ ਸੀ ਉਹਨਾਂ ਦੱਸਿਆ ਕਿ 25 April 2024 ਨੂੰ ਮੇਰਾ ਪਰਿਵਾਰ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਸੁਲਤਾਨਪੁਰ ਲੋਧੀ ਦਫ਼ਤਰ ਵਿਖੇ ਗਿਆ ਜਿਨ੍ਹਾਂ ਦੇ ਯਤਨਾ ਸਦਕਾ 19 ਮਈ 2024 ਨੂੰ ਮੇਰੀ ਘਰ ਵਾਪਸੀ ਹੋਗੀ ਤਾਂ ਬਿਲਕੁਲ ਟ੍ਰੈਵਲ ਏਜੰਟ ਭੋਲੇ-ਪਾਲੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਆਪਣੇ ਝਾਂਸੇ ਵਿੱਚ ਤਾਂ ਲੈ ਜਾਂਦੇ ਨੇ ਪਰ ਬਾਅਦ ਵਿੱਚ ਉਹਨਾਂ ਨੂੰ ਨਰਕ ਵਰਗੀ ਜ਼ਿੰਦਗੀ ਮਜਬੂਰ ਕਰਨ ਲਈ ਜਿਉਂਦਾ ਛੱਡ ਦਿੰਦੇ ਨੇ ਤਾਂ ਤਸਵੀਰਾਂ ਨੇ ਕਪੂਰਥਲਾ ਸ਼ਹਿਰ ਦੀਆਂ ਜਿੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਯਤਨਾ ਸਦਕਾ ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ ਲੜਕੀ ਆ ਉਸ ਦੀ ਘਰ ਵਾਪਸ ਪਰਤੀ ਹੁੰਦੀ ਹੈ ਕਿੰਨਾ ਇਥੋਂ ਗਈ ਸੀ ਕਿ ਕਿਹੜੇ ਵਿਸ਼ੇ ਦੇ ਕੀ ਕੰਮ ਦੀ ਕਰ ਗਈ ਸੀ ਮੈਂ ਜੀ ਟੂਰਿਸਟ ਵੀਜੇ ਤੇ ਗਈ ਸੀਗੀ 1 ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ ਕਿਹੜੀ ਕੰਟਰੀ ਜਾਣਾ ਹੈ ਮੈਂ ਅੰਡਵੇਈ ਲਈ ਗਈ ਸੀਗੀ ਹਾਂਜੀ ਸੂਨੀਆ ਨਾਮ ਦੇ ਜੰਟਾ ਜਿੰਨਾਂ ਕੋਲੇ ਗਈ ਸੀਗੀ ਮੈਂ ਹਾਂਜੀ ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ 1 ਮਹੀਨਾ ਉਹਨਾਂ ਨੇ ਮੇਰਾ ਇੰਨ ਨਿਗਾਤਾ ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ ਜਿੰਨ ਕੀ ਮੈਨੂੰ ਸੀਰੀਆ ਦਾ ਨਿਬੂਲਸ ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ ਤੇ ਮੈਂ ਆਪਣੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਜਿਦੇ ਉਸਨੂੰ ਇੰਡੀਆ ਵਾਪਸ ਹੀ ਬਣਾਉਣਾ ਗਾ ਨਹੀਂ ਭੇਜਣਾ ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਇਆ ਦੋ ਸੀ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ ਰੋਦੂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਤਾ ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ ਉਹਨੇ ਸਾਰਾ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ ਵੀਜ਼ਾ ਵੀ ਜਣੀ ਕਿ ਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ ਮੈਨੂੰ ਸਾਰਾ ਕੁਝ ਮੂਰੋ ਵਗੈਰਾ ਆਪ ਲਵਾ ਕੇ ਸੀਗੇ 에ਰਪੋਰਟ ਤੇ ਨਾਲ ਗਏ ਸੀਗੇ ਉਹ ਬਾਬਾ ਜੀ ਦੇ ਸੰਪਰਕੇ ਤੁਸੀਂ ਕਿਵੇਂ ਆਏ ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੂਗ ਜਲੇ ਦੇ ਵਿੱਚ ਮੂਗ ਜਲੇ ਨਹੀਂ ਆ ਮੈਂ ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸੀ ਮੇਰੀ ਫੈਮਿਲੀ ਨੂੰ ਫਿਰ ਬਾਬਾ ਜੀ ਨਾਲ ਸੰਪਰਕ ਹੋਇਆ ਮੇਰੀ ਫੈਮਿਲੀ ਦਾ ਦੇਰੀਤ ਨੂੰ ਹਲਾਸਰੋਂ ਪਤਾ ਪਰ ਉੱਥੇ ਤੁਹਾਨੂੰ ਕੀ ਸਮੱਸਿਆਵਾਂ ਦੇ ਰਹੀਆਂ ਸੀਗੇ ਸਮੱਸਿਆ ਜੀ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ ਸੀ ਉੱਥੇ 26 ਤਰੀਕ ਨੂੰ ਗਏ ਆ 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਆ 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ ਔਰ ਉਹ ਉੱਥੇ ਜਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਜੈਂਸ ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ ਉਹ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖੱਲਾ ਪਿਆ ਉੱਥੇ ਛੱਡ ਕੇ ਉਹਦੇ ਉੱਤੇ ਅਸਲੇ ਵਗੈਰੇ ਪਏ ਸੀ ਜਣੀ ਕਿ ਫੋਨ ਮੈਨੂੰ ਦਿੱਤਾ ਸੀ ਪਰ ਮੈਂ ਵੀਡੀਓ ਵੀ ਉਪ ਪਾਈ ਆ ਆਪਣੀ ਫੈਮਿਲੀ ਨੂੰ ਸਾਰੀਆਂ ਬਣਾ ਕੇ ਉੱਥੇ ਇਕੱਲੇ ਅਸਲੇ ਸੀ ਇਕੱਲੀ ਮੈਂ ਹੀ ਸੀ ਹੋਰ ਨਹੀਂ ਸੀਗਾ ਕੋਈ ਵੀ ਤੇ ਨਾ ਕੋ ਉੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਸੀਗਾ ਫਿਰ ਸੁਬਾ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀਗੇ ਕਿਤਾ ਹੁੰਦੇ ਤੁਹਾਨੂੰ ਪੇਟ ਹੋਈ ਉੱਥੇ ਨਹੀਂ ਜੀ ਖਾਣਾ ਵਗੈਰਾ ਦਿੰਦੇ ਸੀ ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮਾਂ ਸਿਰਫ ਇੱਕ ਟਾਈਮ ਪ੍ਰੋਵੀਡੈਂਸ ਹਾਂਜੀ ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ ਜਦ ਸੁਬਾ ਉੱਠਦੇ ਸੀ 5 ਵਜੇ ਵੀ ਕੰਮ ਕਰਦੀ ਸੀ ਸਾਰੀ ਦਿਹਾੜੀ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4 ਵਜੇ ਉਦੋਂ ਖਾਣਾ ਦਿੰਦੀ ਸੀ। ਹਾਂਜੀ। ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਕੋਲ? ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ। ਪੰਜਾਬ ਦੀਆਂ। ਇਹ ਆਵਦੀਆਂ ਤਾਂ ਤਿੰਨ ਹੀ ਸੀ ਸਰ। ਹਾਂਜੀ। ਜਿਹੜੇ ਪੰਜਾਬ ਦੀ ਕੁੜੀਆਂ ਮੁੰਡੇ ਯਾਦਿਆ ਉਦਿਸ਼ਾ ਦੇ ਗੈਟਨੂਨ ਘੰਡ ਨਾਲ ਉਹਨਾਂ ਕੋਈ ਕਹਿਦਾ ਜੁਨੇ। ਹਾਂਜੀ ਮੈਂ ਇਹ ਬੇਨਤੀ ਕਰਦੀਆਂ ਵੀ ਜੰਟਾ ਦੇ ਥਰੂ ਨਾ ਜਾਓ ਵੀ ਬੱਚ ਕੇ ਕਹਿ ਕੇ ਕਿ ਤੋਂ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ ਮੁੜ ਕੇ ਪੈਸਾ ਨਹੀਂ ਮੰਗ ਕਰਦੇ ਆ ਫਿਰ ਦਿੰਦੇ ਨਹੀਂਗੇ। ਫਿਰ ਆਉਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੀ ਆ ਤੇ ਬਹੁਤ ਧੰਨਵਾਦ ਤੁਹਾਨੂੰ ਵਾਪਸ ਗਿਆ ਬਾਬਾ ਜੀ ਦਾ ਕਹਿੰਦੇ ਜਿੰਨੇ ਬਾਬਾ ਜੀ ਨੂੰ ਕੁਝ ਹਾਂਜੀ ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਨੂੰ ਮੇਰੇ ਬੱਚਾ ਚ ਵਾਪਸ ਭੇਜ ਜਾਗਾ ਬੜੀ ਦਰਦ ਕਹਾਣੀ ਐ ਇਸ ਬੱਚੀ ਦੀ ਕਿਉਂਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ ਦੁਬਈ ਤੋਂ ਇਹਨਾਂ ਨੇ ਕਿ ਜਿਹੜਾ ਹੈਗਾ ਕਿਸੇ ਨੂੰ ਇਹ ਕਿ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ 420 ਡਾਲਰ ਦੇ ਵਾਂਗ 70000 ਗਰੀਬ ਦੇ ਕੋਲੋਂ ਲੈ ਵੀ ਲਿਆ ਦੋ ਬੱਚੇ ਆ ਆ ਉਹਨਾਂ ਆਪਣੇ ਜੋ ਕੁਝ ਸੀਗਾ ਥੋੜਾ ਬਹੁਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜੂਵੇ ਬੱਚਿਆਂ ਨੂੰ ਅਸੀਂ ਪੜਾ ਲਈਏ ਤੋਂ ਕਿਵਰ ਬੰਦਾ ਫੈਸਲਾ ਇਹੋ ਜਿਹਾ ਲੈ ਲਿੰਦਾ ਸਾਗਾ ਸਾਡੇ ਏਜੰਟ ਐ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ 400 ਡਾਲਰ ਅਗਲਾ ਚਾਹੁੰਦਾ ਵੀ ਮੈਨੂੰ 35-40000 ਰੁਪਏ ਮਿਲ ਜੂਗਾ ਸਾਡੇ ਪਰਿਵਾਰ ਦੀ ਗਰੀਬੀ ਚੱਕੀ ਚੂ ਪਰ ਸਾਰੇ ਕਰਦੇ ਚੀਟਾਂਗਾ ਅੱਗੇ ਜਾ ਕੇ ਕਿੱਥੇ ਵੇਚਦੇ ਆ ਕੀ ਹੁੰਦਾ ਜੋ ਦਰਦ ਖਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦਿੱਛਿਆ ਕਿਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ ਅਸੀਂ ਉਹ ਮੈਸੀ ਨੂੰ ਬੇਨਤੀ ਕੀਤੀ ਤਕਰੀਬਨ 25 ਦੇ ਦਿਨ ਪਹਿਲਾ ਜਿਹੜੇ ਦੇ ਵਿੱਚ ਲੜਕੀ ਵਾਪਸ ਕਰਿਆਗੀ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ ਸਭ ਤੋਂ ਬਾਅਦ ਧੰਨਵਾਦ ਦਾ ਗੁਰੂ ਨਾਨਕ ਪਾਸ਼ਾ ਜੀ ਦੇ ਧਰਤੀਦਾਰ ਉਹਦੇ ਚਰਨਾਂ ਦਾ ਕਿ ਉਹਨਾਂ ਨੇ ਕਿਰਪਾ ਕੀਤੀ ਇਹ ਪਰਿਵਾਰ ਕੋ ਵਾਪਸ ਆਈ ਇਹ ਪਰਿਵਾਰ ਵਿੱਚ ਉਹਨਾਂ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਤੇ ਦੂਸਰਾ ਉਹਦੇ ਵਿੱਚ ਅਸੀਂ ਐਮਬੈਸੀ ਦਾ ਵੀ ਬਹੁਤ-ਬਹੁਤ ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਜਿੰਨੇ ਵੀ ਉੱਥੇ ਅਧਿਕਾਰੀ ਆ ਸੋ ਉਹਨਾਂ ਨੇ ਉਸ ਗੱਲ ਨੂੰ ਸੁਣਿਆ ਇਹਦੀ ਹੈਲਪ ਕੀਤੀ ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਰਵਿੰਦ ਸ਼ਰਮਾ ਅਰਵਿੰਦ ਸ਼ਰਮਾ ਨਾਮ ਦਾ ਕੋਈ ਜਿਹੜਾ ਹੈ ਉੱਥੇ ਅਫਸਰ ਆ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ ਕਿਉਂਕਿ ਇੱਕ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ ਉਹ ਵੀ ਸੀਰੀਅਸ ਵਰਗੇ ਮੁਲਕ ਵਿੱਚ ਚੱਲ ਜਾਣਾ ਜਿੱਥੇ ਜਾ ਕੇ ਸੀ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ ਤੇ ਸੋ ਇਹਦਾ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਹੋਈ ਐ ਸੀ ਧੰਨਵਾਦ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟਾਂ ਇਹਨਾਂ ਦੇ ਟਾਇ ਨਾ ਚੜੂ ਇਹ ਆਪਣੇ ਪੈਸੇ ਲੈ ਲੈਂਦੇ ਆ ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ ਤਾਂ 1000 ਅਮਰੀਕੀ ਡਾਲਰ ਦਿਓਗੇ ਇਹ ਤਾਂ ਤੁਹਾਨੂੰ ਏਸੀ ਵਾਪਸ ਭੇਜਣਾ ਤੋਏ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤਿਆਂ ਤੋਂ ਇਹ ਘਰ ਵਾਪਸ ਆਈ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹੋ ਜੀ ਆਪਤ ਇਹੋ ਜੇ ਦਿਨ ਕਿਸੇ ਨੂੰ ਨਾ ਦਿਖਾਓ ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀਏ ਤਾਂ ਤੁਹਾਨੂੰ ਦੱਸ ਸਕਦੀਆਂ ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ ਸਾਡੇ ਮਾਪੇ ਵਾਸਤੇ ਕੋੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ ਗੁਰੂ ਪਾਸ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ ਬਾਹਰ ਜ਼ਰੂਰ ਜਾਓ ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਈ ਵਾਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੇ ਕਰ ਜਾਂ ਜਿਹੜੇ ਥੋੜਾ ਕਮਜ਼ੋਰ ਵਰਗ ਆ ਉਹਨਾਂ ਦੇ ਨੂੰ ਲਾਲਚ ਦਿੰਦੇ ਆ ਤਾਂ ਕਿ ਇਹ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ ਪਰ ਇਹਨਾਂ ਦਾ ਹੱਥੇ ਸ਼ੋਸ਼ਣ ਹੁੰਦਾ ਹੈ ਅਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਹਟਾਇਆ ਸੀ ਜਦੋਂ ਮਾਰਕੀਟ ਤੋਂ ਸਾਡੀਆਂ ਬੀਬੀਆਂ ਆਈਆਂ ਤੇ ਅਸੀਂ ਇਹਨੂੰ ਹੁਣ ਵੀ ਆਉਣ ਵਾਲੇ ਸਮੇਂ ਸੰਸਦ ਤੇ ਰੱਖਾਵਾਂਗੇ ਇਹ ਵਿਜਾ ਤਾਂ ਸੀਰੀਆ ਦਾ ਮਿਲਦਾ ਹੀ ਨਹੀਂ ਇੰਡੀਆ ਤੋਂ ਮਿਲਣਾ ਸੀ ਪਰ ਇਹ ਸਾਰਾ ਕੁਝ ਧੋਖਾ ਹੀ ਸੀਗਾ ਇੱਥੋਂ ਦੁਬਈ ਲੱਗਾ ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮਲਕ ਜਾਰਡਨ ਜਾਰਡਨ ਦਾ ਕਹਿ ਕੇ ਜਾਰਡਨ ਦਾ ਕੁਝ ਸੀਰੀਅਸ ਹੈ ਸੀਰੀਅਸ ਹੈ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾਂ ਗੁੰਮਰਾਹ ਕਰਦੇ ਰਹੇ ਪਰ ਇਹਨਾਂ ਦਾ ਅਸਲ ਜਿਹੜੀ ਸੀਗਾ ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਂਜਣੇ ਆ ਮੈਂ ਸੇਵਾ ਕਰਨੀ ਆ ਡਿਊਟੀ ਕਰਨੀ ਆ ਮੈਨੂੰ ਮੇਰੇ ਪੈਸੇ ਦਿਓ ਪਰ ਉਹਨਾਂ ਨੇ ਪੈਸੇ ਦੀ ਕੀ ਦੇਣਿਆ ਦੱਸਦੇ ਕੁੱਟ ਕੇ ਇਹਨੂੰ ਦਲੀਲ ਕਰਦੇ ਸੀ ਸੋ ਇਹੋ ਐਗਜ਼ੈਂਪਲ ਕਿ ਕੀਤਾ ਹੈ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ 25 ਅਪ੍ਰੈਲ ਨੂੰ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ ਸੋ ਸਾਡੀ ਹੈਲਪ ਕੀਤੀ ਜਾਵੇ ਅਸੀਂ ਥਰੂ ਐਮਬੈਸੀ ਇਹ ਲੈਣ ਦੀ ਘਰ ਵਾਪਸੀ ਸ਼ੁਰੂ ਹੋ ਗਈ ਹੈ। ਅ ਤਕਰੀਬਨ ਇਹ 19 ਮਈ ਨੂੰ ਆ ਗਿਆ 25 April ਤੋਂ 19 ਮਈ ਨੂੰ 25 ਦਿਨਾਂ ਦੇ ਵਿੱਚ ਘਰ ਵਾਪਸੀ ਸ਼ੁਰੂ। ਜ਼ਿਆਦਾਤਰ ਪੰਜਾਬ ਦੇ ਨੌਜਵਾਨ ਜਿਹੜੇ ਸਕਾਰ ਹੋਏ ਠੱਗੀ ਦਾ ਘੰਟਾ ਦੀ ਕੀ ਕਹਿਣਗੇ ਮੈਂ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਜਾਓ ਜਮ ਜਮ ਕੇ ਜਾਓ ਅਸੀਂ ਜਾਣਾ ਕਿਤੇ ਪੜ੍ਹ ਲਿਖ ਕੇ ਜਾਓ ਤੁਹਾਡਾ ਆਦਬ ਸਤਕਾਰ ਤੁਹਾਡਾ ਹੋਵੇ ਸਾਡੇ ਮੁਲਕ ਦਾ ਆਦਬ ਸਤਕਾਰ ਹੋਵੇ। ਸੋ ਜਦੋਂ ਅਸੀਂ ਇਹ ਘੰਟਾਂ ਦੇ ਸਰੋ ਜਿਹੜੇ ਜਿਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਗੁੰਮਰਾਹ ਕਰਦੇ ਆ ਲੈ ਜਾਂਦੇ ਕਿਤੇ ਆ ਅੱਗੇ ਵੇਚ ਦਿੰਦੇ ਆ ਇਹ ਤਾਂ ਗੁਰੂ ਮਾਰ ਨੇ ਕਿਰਪਾ ਕਰਤੀ ਲੜਕੀ ਵਾਪਸ ਆ ਗਈ ਹੈ ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਜਾਂ ਸ਼ਬਦਾਂ ਦੇ ਨਾਲ ਜਾਂ ਰੁਪਈਆਂ ਦੇ ਨਾਲ ਨਹੀਂ ਚਲਦੇ ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਚਿਆਂ ਵਾਸਤੇ ਮਾਂ ਪਰਿਵਾਰ ਦੀ ਇੱਕ ਪਰਿਵਾਰ ਜਿਹੜਾ ਸੀਗਾ ਇਹ ਇਹ ਚਾਹੇ ਨਾ ਲਾਲਚ ਕਹੋ ਜਾਂ ਚੰਗੇ ਭਵਿੱਖ ਦੀ ਆਸ ਕਰਕੇ ਸੋ ਇਹੋ ਜਿਹਾ ਸੀ ਕਿਹਨੇ ਕਿ ਇਹ ਕਾਨੂੰਗੋ ਇਹੋ ਜਿਹੇ ਸਬਜ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਟਾਈ ਨਾਲ ਚੜੋ ਉਹਨਾਂ ਦੀਆਂ ਗੱਲਾਂ ਨਾ ਸੁਣੋ ਉਹ ਤੁਹਾਡੇ ਸਾਦਗੀ ਦਾ ਤੁਹਾਨੂੰ ਅਨਪੜਤਾ ਦਾ ਨਜਾਇਜ਼ ਫਾਇਦਾ ਠਾਉਂਦੇ ਬਾਬਾ ਜੀ ਪੰਜਾਬ ਦੇ ਡੀਜੀਪੀ ਨੂੰ ਮਿਲੇ ਸੀ ਕਿ ਉਸ ਤੋਂ ਬਾਅਦ ਕਿ ਟ੍ਰੈਵਲ ਏਜੰਟਾਂ ਦੇ ਕੋਈ ਕਾਰਵਾਈ ਨਹੀਂ ਹੋਣਾ ਟ੍ਰੈਵਲ ਏਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ ਕੋਈ ਜਾ ਕੇ ਦੱਸਦਾ ਤੇ ਨਹੀਂ ਡੀਜੀਪੀ ਨੂੰ ਨਾ ਕਿਸੇ ਨੇ ਅਸੀਂ ਅਸੀਂ ਜਾ ਕੇ ਕਿਹਾ ਮੈਂ ਗਲਤ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ ਉਹ ਸਾਰਿਆਂ ਦੇ ਉੱਤੇ ਹੋ ਜਾਂਦੀ ਆ ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ ਸਾਡੇ ਮਾਪੇ ਆਉਂਦੇ ਆ ਕਿ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ ਮੁਰ ਕੇ ਜਦੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਦੱਸਣਾ ਨਹੀਂ ਚਾਹੁੰਦੇ ਤੇ ਫਿਰ ਉਹਦੇ ਜਾ ਕੇ ਡੀਜੀਪੀ ਕਰੂਗਾ ਬਾਬਾ ਜੀ ਕੀ ਕਰਨਗੇ ਉਹ ਕਹਿੰਸੀ ਇਹ ਜਿਹੜੀ ਗੇਮ ਆ ਅਸੀਂ ਬਾਰੋ-ਬਾਰ ਖੇਡਦੇ ਆ ਸੋ ਜਦੋਂ ਉਹ ਬੰਦਾ ਫਸ ਜਾਂਦਾ ਉਦੋਂ ਹੀ ਅਸੀਂ ਪਰ ਉਹ ਸੁਖੋ ਜਾਣੇ ਉਦੋਂ ਬਾਬਾ ਜੀ ਕੋ ਆਉਂਦੇ ਕਿਉਂਕਿ ਜਿੰਨਾ ਚਿਰ ਹੈਗਾ ਨੰਘੇ ਬੰਦਾ ਸਾਡੂ ਪੈਸੇ ਲੱਗ ਗਿਆ ਤੇ ਕਿਸੇ ਨੂੰ ਵੀ ਦਰਾਜ ਨਹੀਂ ਹੁਣ ਤੱਕ ਬਾਬਾ ਜੀ ਕਿੰਨੀਆਂ ਕੋ ਲੜਕੀਆਂ ਜਿਹੜੇ ਉਹਨੂੰ 100 ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਆ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਨਾਂ ਵਾਪਸ ਆਵੇ ਕਿਉਂਕਿ ਇਹ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ ਪਰ ਉਹਦੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਹੈ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ ਕੁਈ ਸੋ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ 22 ਸਾਲ ਤੋਂ ਵਾਪਸ ਨਹੀਂ ਆ ਸਕਿਆ ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕੋਈ ਸਮੱਸਿਆ ਹੈ ਉਹ ਅਸੀਂ ਸਾਂਝੀ ਕਰ ਰਹੇ ਹਾਂ ਉਹਨਾਂ ਨਾਲੇ ਸਮਝੂ ਵੀ ਵਾਪਸ ਹੋਊ ਕਿਉਂਕਿ ਸਾਡਾ ਫਰਜ਼ ਹੈ ਕਿ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ ਸਾਨੂੰ ਕੋਈ ਗੱਲ ਦੱਸਦਾ ਅਸੀਂ ਉੱਥੇ ਕੁਝ ਕਰ ਸਕਦੇ ਆ ਹੈਲਪ ਕਰ ਸਕਦੇ ਆ ਅਸੀਂ ਆਪਣੀ ਡਿਊਟੀ ਨਿਭਾਉਣੀ ਹੈ